ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਹਰ ਕੇ ਦਵਾਰ। ਮਤ ਹਰ ਪੁੱਛੋ ਕੌਣ ਹੈ ਪਰਾ ਹਮਾਰੇ ਵਾਰ। ਕਦੇ ਬਣਦੀਆਂ ਕੌਮਾਂ ਨੀ ਇਸ ਗੱਲੋਂ ਅਸੀਂ ਰਾਜਿਆਂ ਦੇ ਬਹੁਤੇ ਪੂਣ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਜਿਹੜੇ ਕੌਮ ਨੇ ਬਹੁਤੇ ਮਨਸੂਰ ਜੰਮੇ। ਕੌਮਾਂ ਉਹ ਸੰਸਾਰ ਤੇ ਜਿਉਂਦੀਆਂ ਨੇ ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ। ਅੰਤ ਪੈਂਦਾ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ,
ਕੀ ਕਮਾਉਣੀ ਜਿਉਂਦੇ ਮਰ ਜਾਈਦਾ।
ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ।
ਕੀ ਕਮਾਉਣੀ ਜਿਉਂਦੇ ਮਰ ਜਾਈਦਾ। ਮਰ ਜਾਈਦਾ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ,
ਕੀ ਕਮਾਉਣੀ
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ।
ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ, ਕਮਾਉਣੀ ਔਖੀ।
ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਗੁਰਸਿੱਖੀ ਹੈ, ਇਹ ਮਰਜੀਵਣਿਆਂ ਦਾ ਮਾਰਗ ਹੈ। ਸੰਤ ਦਾ ਸੰਤ ਬਣਨਾ, ਗੁਰਮੁਖ ਬਣਨਾ, ਗੁਰਸਿੱਖ ਬਣਨਾ, ਜਿਉਂਦੇ ਮਰਨਾ ਪੈਂਦਾ ਹੈ, ਫਿਰ ਸੇਵਾ ਕੀਤੀ ਜਾਂਦੀ ਹੈ। ਬਿਨਾਂ ਜਿਉਂਦੇ ਮੋਇਆਂ ਤੋਂ ਸੇਵਾ ਨਹੀਂ ਕੀਤੀ ਜਾਂਦੀ। ਜਦੋਂ ਇਹ ਜਣਾਉਂਦਾ ਹੈ, ਜਦੋਂ ਆਪਣੇ ਆਪ ਨੂੰ ਇਹ ਜਣਾਉਂਦਾ ਹੈ, ਉਦੋਂ ਸਿੱਖੀ ਤੋਂ ਬੜੀ ਦੂਰ ਹੈ। ਜਦੋਂ ਆਪਾ ਸਮਰਪਿਤ ਕਰ ਦੇਵੇ ਗੁਰੂ ਨੂੰ, ਫਿਰ ਗੁਰੂ ਰੱਖਿਆ ਵੀ ਕਰਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ। ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਮਹਾਂਪੁਰਸ਼, ਜਿਨ੍ਹਾਂ ਦੇ ਸਿਰ ਤੇ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਗਏ, ਉਹਨਾਂ ਦੀ ਬਖਸ਼ਿਸ਼ ਸੀ ਸੰਤ ਬਾਬਾ ਮਹਾਰਾਜ ਸਿੰਘ ਜੀ ਨਰੰਗਾਬਾਦ ਵਾਲੇ। ਦੇਖੋ, ਜਿਉਂਦੇ ਮਰਨਾ ਪੈਂਦਾ, ਉਹਨੂੰ ਜੀਵਨ ਨੂੰ ਕਿਹਾ ਜਾਂਦਾ ਜਿਹੜਾ ਆਪਣਾ ਆਪਾ ਗਵਾ ਲਵੇ, ਆਪਣਾ ਆਪਾ ਮਾਰ ਲਵੇ। ਜੇ ਮੈਂ ਮੈਂ ਕਰਨੀ ਹੈ, ਹਉਮੈ ਦਾ ਸ਼ਿਕਾਰ ਹੈ, ਮੈਂ ਮੇਰੀ ਦਾ ਸ਼ਿਕਾਰ ਹੈ, ਸਿੱਖੀ ਤੋਂ ਬੜੀ ਦੂਰ ਹੈ, ਸੰਤ ਬਣੇ ਤੋਂ ਬੜੀ ਦੂਰ ਹੈ। ਤਾਂ ਤੇ ਗੁਰੂ ਕੀ ਸੰਗਤ ਦਾ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਸ਼ਾਂ ਦਾ ਬੜਾ ਪ੍ਰੇਮ ਸੀ। ਆਪ ਸੰਗਤਾਂ ਜਾਣੂ ਹਨ ਕਿ ਮਹਾਂਪੁਰਸ਼ ਇੱਥੇ ਵੀ ਕੀਰਤਨ ਕਰਨ ਵਾਸਤੇ ਆਇਆ ਕਰਦੇ ਸਨ ਤੇ ਰਾਗ ਭੱਟੀਆਂ ਵੀ ਕੀਰਤਨ ਕਰਨ ਦੇ ਵਾਸਤੇ ਜਾਣਾ। ਸੋ ਆਓ ਗੁਰੂ ਕੀ ਸੰਗਤ ਦਾ, ਕਹਿੰਦੇ ਇੱਕ ਸਮੇਂ ਲੰਗਰ ਦੇ ਵਿੱਚ ਦਾਲ ਰਿੱਝਦੀ ਸੀ ਦਾਲ। ਪੁਰਾਣੇ ਸਮੇਂ 'ਚ ਗੁਰੂ ਕੀ ਸੰਗਤ ਵੱਡੇ ਵੱਡੇ ਸਾਧ ਸੰਗਤ ਜੀ ਬਹੁਤ ਵੱਡੇ ਵੱਡੇ ਪਤੀਲੇ ਕਹਿ ਲਓ, ਵੱਡੇ ਵੱਡੇ ਗੁਰੂ ਕੀ ਸੰਗਤ ਆ ਜਿਨ੍ਹਾਂ 'ਚ ਸਬਜ਼ੀ ਵਗੈਰਾ ਦਾਲ ਵਗੈਰਾ ਬਣਾਈ ਜਾਂਦੀ ਸੀ। ਉਹ ਦਾਲ 'ਚ ਜੋ ਕੜਛੀ ਵਗੈਰਾ ਖੁਰਚਣਾ ਵਗੈਰਾ ਫੇਰਨਾ ਸੀ, ਉਹ ਉਬਾਲਾ ਮਾਰ ਗਈ ਕੁਦਰਤੀ। ਜਦੋਂ ਦਾਲ ਨੇ ਮਾਰਿਆ ਦਾਲ ਨੇ ਮਾਰਿਆ ਉਬਾਲਾ, ਉਹ ਖੁਰਚਣਾ ਵਗੈਰਾ ਕੜਛੀ ਵਗੈਰਾ ਨਾ ਮਿਲੀ। ਸੰਤ ਜੀ ਮਹਾਰਾਜ, ਸੰਤ ਮਹਾਰਾਜ ਸਿੰਘ ਔਰੰਗਾਬਾਦ ਵਾਲਿਆਂ ਨੇ ਜਦੋਂ ਸੇਵਾਦਾਰ ਨੇ ਕਿਹਾ ਕਿ ਕੋਈ ਦਾਲ ਉਬਲ ਗਈ, ਦਾਲ ਉਬਾਲਾ ਮਾਰ ਰਹੀ ਹੈ, ਕਿ ਕੋਈ ਕੜਛੀ ਕੋਈ ਖੁਰਚਣਾ ਨਹੀਂ ਮਿਲ ਰਿਹਾ, ਦਾਲ ਉਬਲਣੀ ਬੰਦ ਕਰ ਦੇਵੇ। ਕਹਿੰਦੇ ਮਹਾਂਪੁਰਸ਼ ਨੇਤਰ ਬੰਦ ਕਰਕੇ ਬੈਠੇ ਸੀ ਬਾਬਾ ਮਹਾਰਾਜ ਸਿੰਘ ਮਹਾਰਾਜ। ਆਓ ਸਮਾਂ ਥੋੜਾ ਹੈ, ਨੇਤਰ ਬੰਦ ਕਰਕੇ ਬੈਠੇ ਸੀ। ਸਾਹ ਜਦੋਂ ਆਵਾਜ਼ ਕੰਨਾਂ 'ਚ ਪਈ, ਇੱਕਦਮ ਸਾਧ ਸੰਗਤ ਜੀ ਇੱਕਦਮ ਮਹਾਂਪੁਰਸ਼ਾਂ ਨੇ ਪਹੁੰਚਣਾ, ਪਹੁੰਚ ਕੇ ਬਾਬਾ ਜੀ ਨੇ ਆਪਣੀ ਬਾਂਹ, ਸੱਜੀ ਬਾਂਹ ਉਸ ਦਾਲ ਦੀ ਦੇਗ 'ਚ ਫੇਰ ਦਿੱਤੀ। ਜਦੋਂ ਸੱਜੀ ਬਾਂਹ ਦੇਗ 'ਚ ਫੇਰ ਦਿੱਤੀ, ਉਹ ਨਾਲ ਦੇ ਸੇਵਾਦਾਰ ਨੇ ਸੋਚਿਆ ਕਿ ਦੇਗ ਹੈ ਕਿ ਬਾਂਹ ਸੜ ਗਈ ਹੋਵੇਗੀ। ਦੇਖੋ ਜਿਉਂਦੇ ਮਰਨਾ ਪੈਂਦਾ ਹੈ। ਜੀਵਨ ਮੁਕਤ ਉਹ ਆਖੀਐ, ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਔਖਾ ਕੰਮ ਫਕੀਰੀ ਵਾਲਾ, ਸੂਲੀ ਉੱਤੇ ਬਹਿਣਾ, ਦਰ ਦਰ ਦੇ ਉਹਨਾਂ ਟੁਕੜੇ ਮੰਗਣੇ, ਹਾਂਜੀ ਹਾਂਜੀ ਕਹਿਣਾ, ਜੇ ਕੋ ਉਹਨੂੰ ਮੰਦਿਆਂ ਆਖੇ ਤਦ ਵੀ ਚੰਗਿਆਂ ਕਹਿਣਾ, ਜਾ ਮਲੰਗਾ ਫਕੀਰੀ ਔਖੀ ਜਿਉਂਦਿਆਂ ਮਰ ਰਹਿਣਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੇ। ਇਹ ਮੌਤ ਤੋਂ ਸ਼ੁਰੂ ਹੁੰਦੀ ਹੈ। ਕਲਗੀਆਂ ਵਾਲਿਆਂ ਮੈਂ ਤਾਂ ਸੁਣਿਆ ਸੀ ਤੇਰੇ ਸਕੂਲ ਅੰਦਰ ਲੱਗਦੀ ਫੀਸ ਕੋਈ ਨਾ, ਜਦੋਂ ਆਣ ਸਕੂਲ ਪ੍ਰਵੇਸ਼ ਹੋਇਆ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਕਹਿੰਦੇ ਸਕੂਲ 'ਚ ਦਾਖਲ ਹੋਇਆ, ਸੋਚਿਆ ਕਿ ਸ਼ਾਇਦ ਕੋਈ ਫੀਸ ਲੱਗੇਗੀ, ਕੋਈ ਮਾਇਆ ਦੀ ਫੀਸ, ਕੋਈ ਪਦਾਰਥ ਦੀ ਫੀਸ। ਜਦੋਂ ਸੋਚਿਆ ਤਾਂ ਸਿਰਾਂ ਦੀ ਫੀਸ ਹੈ, ਸਿਰਾਂ ਦੀ ਫੀਸ ਹੈ, ਸਿਰਾਂ ਦੀ। ਕਹਿੰਦੇ ਬਾਬਾ ਜੀ ਨੇ ਉਸ ਦੇਗੇ 'ਚ ਆਪਣੀ ਬਾਂਹ ਫੇਰ ਦਿੱਤੀ। ਨਾਲ ਦੇ ਸੇਵਾਦਾਰ ਸੋਚਿਆ ਕਿ ਬਾਂਹ ਸੜ ਗਈ ਹੋਵੇਗੀ। ਜਦੋਂ ਦੇਗ ਦੇ ਵਿੱਚ ਦਾਲ 'ਚ ਬਾਂਹ ਫੇਰ ਕੇ ਬਾਹਰ ਕੱਢੀ, ਉਹ ਬਾਂਹ ਬਿਲਕੁਲ ਠੀਕ ਠਾਕ ਸੀ। ਤੇ ਮਹਾਂਪੁਰਸ਼ਾਂ ਕੋਲ, ਵੱਡਿਆਂ ਕੋਲ, ਬਾਬਾ ਵੀਰ ਸਿੰਘ ਔਰੰਗਾਬਾਦ ਵਾਲੇ ਮਹਾਂਪੁਰਸ਼ਾਂ ਕੋਲ ਜਾ ਕੇ ਦੱਸਿਆ ਕਿ ਮਹਾਰਾਜ ਬਾਬਾ ਮਹਾਰਾਜ ਸਿੰਘ ਨੇ ਬਾਂਹ ਹੀ ਫੇਰ ਦਿੱਤੀ। ਕਹਿੰਦੇ ਬੁਲਾਓ।
ਕਹਿੰਦੇ ਮਾਹਰ ਸਿੰਘ ਬੁਲਾਓ। ਜਦੋਂ ਮਾਹਰ ਸਿੰਘ ਬੁਲਾਇਆ ਗਿਆ, ਕਹਿੰਦੇ ਕਰਾਮਾਤ ਵਿਖਾ ਦਿੱਤੀ ਤੁਸੀਂ, ਗੁਰੂ ਘਰ 'ਚ ਕਰਾਮਾਤ ਵਿਖਾਉਣੀ, ਗੁਰੂ ਘਰ ਵਿੱਚ ਰਿੱਧੀਆਂ ਸਿੱਧੀਆਂ ਵਿਖਾਉਣੀਆਂ, ਇਹ ਗੁਰੂ ਘਰ 'ਚ ਥਾਂ ਨਹੀਂ ਹੈ ਇਹਨਾਂ ਵਸਤੂਆਂ ਨੇ, ਇਹਨਾਂ ਚੀਜ਼ਾਂ ਨੂੰ ਕੋਈ ਥਾਂ ਨਹੀਂ। ਤੇ ਮਹਾਂਪੁਰਸ਼ਾਂ ਦਾ ਬਚਨ ਵੇਖੋ। ਕਹਿੰਦੇ ਵੈਦ ਵੀ ਸੱਦਿਆ, ਵੈਦ ਨੇ ਦੇਖਿਆ ਬਾਂਹ ਬਿਲਕੁਲ ਠੀਕ ਠਾਕ ਹੈ, ਬਿਲਕੁਲ ਕੋਈ ਨੁਕਸਾਨ ਨਹੀਂ, ਕੁਝ ਨਹੀਂ ਵਿਗੜਿਆ ਬਾਂਹ ਦਾ। ਤੇ ਸਾਧ ਸੰਗਤ ਜੀ ਥੋੜਾ ਧਿਆਨ ਦਿਓ। ਵੱਡੇ ਬਾਬਾ ਜੀ ਲੱਗੇ ਕਹਿਣ, ਕਹਿੰਦੇ ਬਾਂਹ ਫੇਰ ਦਿੱਤੀ, ਕਰਾਮਾਤ ਵਿਖਾ ਦਿੱਤੀ। ਉੱਥੇ ਸੰਤ ਬਾਬਾ ਮਹਾਰਾਜ ਸਿੰਘ ਨੇ ਆਖਿਆ, ਕਹਿੰਦੇ ਮਹਾਰਾਜ ਅਸੀਂ ਕੋਈ ਕਰਾਮਾਤ ਨਹੀਂ ਵਿਖਾਈ, ਕੋਈ ਰਿੱਧੀ ਸਿੱਧੀ ਨਹੀਂ ਵਿਖਾਈ, ਅਸੀਂ ਤਾਂ ਆਪਣਾ ਸਰੀਰ ਨਾਲ ਆਪਣਾ ਸਰੀਰ ਆਪ ਜੀ ਨੂੰ ਸਮਰਪਿਤ ਕਰ ਦਿੱਤਾ। ਮੇਰਾ ਸਰੀਰ ਤੁਹਾਡੇ ਹਵਾਲੇ ਹੈ, ਇਹਦੀ ਰੱਖਿਆ ਕਰੋ, ਇਹਨੂੰ ਮਾਰ ਲਓ, ਭਾਵੇਂ ਜਿਉਂਦਾ ਰੱਖੋ, ਭਾਵੇਂ ਸੇਵਾ ਸੇਵਾ ਲੈ ਲਓ, ਭਾਵੇਂ ਜੋ ਮਰਜ਼ੀ ਕਰ ਲਓ, ਅਸੀਂ ਤਾਂ ਸਰੀਰ ਤੁਹਾਡੇ ਹਵਾਲੇ ਕੀਤਾ ਹੈ। ਇਹ ਬਾਂਹ ਦੀ ਰੱਖਿਆ ਆਪ ਜੀ ਨੇ ਕੀਤੀ ਹੈ, ਕਿਉਂਕਿ ਗੁਰਬਾਣੀ 'ਚ ਆਉਂਦਾ ਆਪਣੀ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਕਹਿੰਦੇ ਇਸ ਦਾ ਆਪਣਾ ਆਪਾ ਆਪ ਜੀ ਨੂੰ ਅਰਪਣ ਕੀਤਾ ਹੈ। ਤਾਂ ਹੀ ਪੰਜਾਂ ਪਿਆਰਿਆਂ ਨੇ ਆਪਣਾ ਆਪਾ ਹੀ ਅਰਪਣ ਕਰ ਦਿੱਤਾ ਸੀ। ਫਿਰ ਗੁਰੂ ਰੱਖਿਆ ਵੀ ਕਰਦਾ, ਗੁਰੂ ਨੇ ਸੀਸ ਵੀ ਜੋੜੇ। ਕਹਿੰਦੇ ਬਾਬਾ ਜੀ ਨੇ ਬਾਂਹ ਤੋਂ ਫੜ ਕੇ ਬਾਬਾ ਮਹਾਰਾਜ ਸਿੰਘ ਗਲ ਨਾਲ ਲਾ ਲਿਆ। ਕਹਿੰਦੇ ਬਾਬਾ ਜੀ ਤੁਸੀਂ ਬੜੀ ਛੇਤੀ ਮੰਜ਼ਿਲ ਤੈਅ ਕੀਤੀ, ਤੁਸੀਂ ਬੜੀ ਛੇਤੀ ਪਦਾ ਪਰਮਾਰਥ ਦੇ ਰਸਤੇ ਤੋਂ ਤੁਰੇ ਹੋ, ਬੜੀ ਛੇਤੀ ਤੁਸੀਂ ਪੈਂਡਾ ਤੈਅ ਕਰ ਲਿਆ। ਸੱਚਮੁੱਚ ਤੁਸੀਂ ਸਾਧ ਸੰਗਤ ਜੀ ਇਸ ਸੰਪਰਦਾ ਦੇ ਤੁਹਾਨੂੰ ਮੁਖੀ ਬਣਾਵਾਂਗੇ, ਇਸ ਸੰਪਰਦਾ ਦੀ ਤੁਹਾਡੇ ਹਵਾਲੇ ਸਾਰੀ ਸੇਵਾ ਦੇਵਾਂਗੇ। ਵੱਡੇ ਬਾਬਾ ਜੀ ਬੜੇ ਖੁਸ਼ ਹੋਏ ਕਿ ਵੇਖੋ ਸੇਵਾਦਾਰ ਉਹ ਹੁੰਦਾ ਜਿਹੜਾ ਭਾਈ ਆਪਣਾ ਆਪਾ ਹੀ ਗੁਰੂ ਨੂੰ ਅਰਪਣ ਕਰ ਦੇਵੇ। ਤਾਂ ਹੀ ਬਾਣੀ ਚ ਆਉਂਦਾ ਸਾਧ ਸੰਗਤ ਤਨ ਮਨ ਸੌਂਪ ਗੁਰ ਕੋ ਹੁਕਮ ਮਨਹਿ ਪਾਈਏ, ਹੁਕਮ ਮੰਨੋ ਗੁਰੂ ਕੇਰਾ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਹੈ ਸਿਰ ਬਾਣੀ। ਕਹਿੰਦੇ ਆਪਣਾ ਆਪਾ ਹੀ ਵਾਰਨਾ ਪੈਂਦਾ ਹੈ। ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ
ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ।
ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਕਮਾਉਣੀ ਔਖੀ,
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ,
ਕਮਾਉਣੀ ਔਖੀ,
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ ਓਏ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ।
ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ। ਸਿੱਖੀ ਕਮਾਉਣੀ ਔਖੀ।
ਔਖਾ ਕੰਮ ਫਕੀਰੀ ਵਾਲਾ ਸੂਲੀ ਉੱਤੇ ਬਹਿਣਾ, ਦਰ ਦਰ ਦੇ ਉੱਨ ਟੁਕੜੇ ਮੰਗਣੇ। ਹਾਂਜੀ ਹਾਂਜੀ। ਜੇ ਤੂੰ ਉਹਨਾਂ ਨੂੰ ਮੰਦੀਆਂ ਆਖੇ ਤਦ ਵੀ ਚੰਗੀਆਂ ਕਹਿਣਾ। ਸ਼ਾਹ ਮਲੰਗਾ ਫਕੀਰੀ ਔਖੀ ਜਿਉਂਦਿਆਂ ਮਰ ਰਹਿਣਾ।
ਤਾਂ ਤੇ ਗੁਰੂ ਕੀ ਇਹ ਮਾਰਗ ਭਾਈ ਔਖਾ ਹੈ, ਔਖਾ ਕੰਮ ਫਕੀਰੀ ਵਾਲਾ। ਸੂਲੀ ਉੱਤੇ ਬਹਿਣਾ, ਦਰ ਦਰ ਦੇ ਉਹਨੇ ਟੁਕੜੇ ਮੰਗਣੇ, ਹਾਂਜੀ ਹਾਂਜੀ ਕਹਿਣਾ, ਜੇ ਕੋ ਉਹਨਾਂ ਨੂੰ ਮੰਦਿਆਂ ਆਖੇ ਤਦ ਵੀ ਚੰਗਿਆਂ ਕਹਿਣਾ, ਜਾ ਮਲੰਗਾ ਫਕੀਰੀ ਔਖੀ ਜਿਉਂਦਿਆਂ ਮਰ ਰਹਿਣਾ। ਸੁਸ ਬੜਾ ਇੰਨੀ ਸੌਖੀ ਨਹੀਂ ਹੈ ਸਿੱਖੀ ਜਿੰਨੀ ਆਪਾਂ ਬਣਾ ਲਈ, ਜਿੰਨੀ ਆਪਣਾ ਬਣਾ ਲਈ ਇਹ ਇੰਨੀ ਸੌਖੀ ਨਹੀਂ ਹੈ, ਜਿਉਂਦੇ ਮਰਨਾ ਪੈਂਦਾ ਹੈ। ਜਿਵੇਂ ਮਹਾਂਪੁਰਸ਼ਾਂ ਨੇ ਜਿਉਂਦੇ ਮਰੇ ਨੇ। ਸੰਤ ਜੀ ਮਹਾਰਾਜ, ਸੰਤ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ ਮਹਾਂਪੁਰਸ਼ਾਂ ਦੇ ਬਚਨਾਂ ਤੇ ਮਰ ਕੇ ਬਚਨ ਮੰਨਿਆ ਜਾਂਦਾ, ਮਰ ਕੇ। ਬੜੀ ਕੋਸ਼ਿਸ਼ ਕੀਤੀ ਬਾਬਾ ਜੀ ਨੇ, ਝਿੜਕਣਾ ਵੀ, ਡਾਂਟ ਵੀ ਦੇਣੀ, ਸੱਸ ਕੁੱਟਣੇ ਵੀ, ਮਾਰਨੇ ਵੀ ਕਿ ਭੱਜ ਜਵੇ, ਦੌੜ ਜਵੇ, ਪਰ ਮਹਾਂਪੁਰਸ਼ ਜਿਉਂਦੇ ਹੀ ਮੁਕਤ ਸੀ। ਖੈਰ ਗੁਰੂ ਕੀ ਸਿੰਘ ਸਮਾਂ ਆਗਿਆ ਨਹੀਂ ਦਿੰਦਾ। ਸੋ ਮਹਾਂਪੁਰਸ਼ ਇੱਥੇ ਆਇਆ ਕਰਦੇ ਸੀ, ਬੜੀਆਂ ਕੀਰਤਨ ਦੀਆਂ ਝੜੀਆਂ ਲਾਉਣੀਆਂ, ਬਾਬਾ ਜੀ ਨੇ ਨਿਹਾਲ ਕਰਨਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸੋ ਮਹਾਂਪੁਰਸ਼ਾਂ ਦੇ ਜਥੇ ਵੱਲੋਂ ਹਾਜ਼ਰੀ ਭਰੀ। ਸੰਤ ਜੀ ਮਹਾਰਾਜ, ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲਿਆਂ ਦਾ, ਸਾਰੇ ਵਿਹੰਗਮਾਂ ਦਾ ਧੰਨਵਾਦ ਜਿਨ੍ਹਾਂ ਨੇ ਭਾਈ ਸਮਾਂ ਦੇ ਕੇ ਜਥੇ ਨੂੰ ਸਤਿਕਾਰ ਦਿੱਤਾ। ਸੋ ਹੋਈਆਂ ਭੁੱਲਾਂ ਦੀ ਮਾਫੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ Baba Surjan Singh Ji Ropar ਵਾਲੇ ਔਰ Pihowe Wale ਮਹਾਂਪੁਰਖਾਂ ਦਾ ਜਥੇ ਦਾ ਸਨਮਾਨ ਕਰਨਗੇ ਸੰਤ ਬਾਬਾ ਜਸਪਾਲ ਸਿੰਘ ਜੀ ਬੁਰਜ ਲਿੱਟਾਂ ਵਾਲੇ ਮਹਾਂਪੁਰਖ। ਬੋਲੇ ਸੋ ਨਿਹਾਲ। ਸੋ ਆਓ ਹੁਣ ਭਾਈ ਓਮਪ੍ਰੀਤ ਸਿੰਘ ਉਹਨਾਂ ਦੇ ਜਥੇ ਨੂੰ ਬੇਨਤੀ ਹੈ ਕਿ ਇੱਕ ਸ਼ਬਦ ਦੀ ਹਾਜ਼ਰੀ, ਦੋ ਢਾਈ ਮਿੰਟ ਦੀ ਹਾਜ਼ਰੀ ਜਿਹੜੀ ਹੈ ਉਹ ਸੀਮਤ ਸਮੇਂ ਵਿੱਚ ਰਹਿ ਕੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਿਓ ਜੀ, ਤਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਪਾਲ ਸਿੰਘ ਜੀ ਬੁਰਜ ਲਿੱਟਾਂ ਵਾਲੇ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ ਹੈ। ਉਹਨਾਂ ਤੋਂ ਬਾਅਦ ਸੋ ਉਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਖ ਜੋ ਸਟੇਜ ਤੇ ਬਿਰਾਜਮਾਨ ਹਨ, ਮਹਾਂਪੁਰਖਾਂ ਵੱਲੋਂ।